ਧੂਈ ਤਾਂ ਦੇਖੀ ਹੋਊ, ਧੂਈ ਆ, ਧੂੰਆਂ ਨਹੀਂ ਦੇਖਿਆ ਹੋਣਾ ਕਿਸੇ ਨੇ ਬਾਈ। ਦੇਖੋ, ਆਹ ਤਾਂ ਧੂੰਆਂ ਹੀ ਆ, ਵੱਡਾ ਕੰਮ ਹੀ ਹੈ। ਸਾਈਜ਼ ਦੇਖੋ ਮਿੱਤਰੋ ਗਾਜਰਾਂ ਦਾ। ਵਿਆਹ ਸ਼ਾਦੀ ਦਾ ਕੋਈ ਪ੍ਰੋਗਰਾਮ ਕਿਹਾ ਜਾ ਵੀ ਹੁੰਦਾ, ਪਨੀਰ ਵੀ, ਸਾਰਾ ਕੁਝ ਹੀ, ਜਿੰਨੇ ਵੀ ਦੁੱਧ ਦੇ ਪ੍ਰੋਡਕਟ ਨੇ ਸਾਰਿਆਂ ਦੀ ਸਪਲਾਈ ਮਿੱਤਰੋ। ਆਏਂ ਆ ਸਾਡਾ ਪੂਰਾ ਚੱਲਦਾ ਕੰਮ ਵੀਰੇ। ਨਾਪ ਛੋਟਾ ਮਿੱਤਰੋ ਖੰਭੇ ਦਾ, ਹੁਣ ਦੇਖਦੇ ਆ ਇਹਦਾ ਵੀ ਕੋਈ ਹੱਲ ਹੋਊਗਾ।
ਅੱਛਾ ਜੀ। ਟੋਟਾ ਲਿਆਵਾਂਗੇ, ਟੋਟਾ ਪਿਆ।
ਓਏ, ਉਹ ਤੇ ਲਾ ਕੇ ਦੇਖੀ, ਦੀਂਹਦਾ ਇੱਧਰ ਓਏ।
ਹੱਲ ਹਰੇਕ ਚੀਜ਼ ਦਾ ਹੁੰਦਾ।
ਨਗਰ ਖੁੱਡੀ ਕਲਾਂ ਤੋਂ ਲੰਗਰ ਹੁੰਦਾ ਹੈ।
ਅੱਛਾ ਜੀ।
21 ਦਸੰਬਰ ਤੋਂ ਲੈ ਕੇ 28, 29 ਦਸੰਬਰ ਤੱਕ, ਮਤਲਬ ਆਪਣਾ ਸਾਗ, ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ, ਸਾਰੇ ਸਾਲ ਦੀਆਂ ਆਪਣੀਆਂ ਜਿਹੜੀਆਂ ਇਹ ਤਾਂ ਕੰਮ ਧੰਦੇ ਮੁੱਕਦੇ ਹੀ ਨਹੀਂ।
ਇਹ ਨਹੀਂ ਮੁੱਕਦੇ, ਇਹਦਾ ਚਰ ਜਦੋਂ ਚਾਰ ਭਾਈ ਲੈ ਜਾਂਦੇ ਨੇ ਉਦੋਂ ਮੁੱਕਦੇ ਨੇ, ਹੈਂ।
ਜਦੋਂ ਚਾਰ ਭਾਈ ਉਹਦੀ ਹੱਥ ਲੈ ਜਾਂਦੇ ਆ।
ਹਾਂ। Welcome to my vlog. ਤੁਹਾਡਾ ਸਵਾਗਤ ਹੈ ਆਪਣੇ ਨਵੇਂ ਵਲੌਗ 'ਚ। ਅੱਜ ਹੈ ਜੀ ਆਪਣੇ ਵਲੌਗ ਦਾ 349ਵਾਂ ਦਿਨ ਮਿੱਤਰੋ। ਅੱਜ ਹੈ ਜੀ 2 ਪੋਹ। ਦੇਖੋ, ਧੁੰਦ ਅੱਜ ਹੋ ਗਈ ਸ਼ੁਰੂ। ਇੱਧਰ ਦੇਖੋ, ਕਿਆ ਬਾਤ ਹੀ ਲੱਗਦੀ ਹੈ ਯਾਰ, ਜਿਵੇਂ ਫੁੱਲ ਸਰ੍ਹੋਂ ਦੇ ਉਗਦੇ ਵਿੱਚ ਸਿਆੜਾਂ ਦੇ। ਇਹ ਆ ਬਾਈ, ਕਿਆ ਬਾਤ ਆ ਯਾਰ, ਸਵੇਰੇ ਸਵੇਰੇ ਨਜ਼ਾਰਾ ਹੀ ਆ ਜਾਂਦਾ ਖੇਤਾਂ 'ਚ ਐਂ ਗੇੜਾ ਕੱਢਣ ਦਾ, ਪੁੱਛੋ ਹੀ ਨਾ, ਕਿਆ ਬਾਤਾਂ ਨੇ ਯਾਰ। ਤੇ ਉੱਥੇ ਗਾਹਾਂ ਮਿਲਾਉਣੇ ਆ ਮਿੱਤਰੋ ਤੁਹਾਨੂੰ, ਉੱਥੇ ਆਪਣੇ ਧੂਈ ਵੀ ਪਾਈ ਜਾਂਦੇ ਸੀ ਬੰਦੇ, ਦਿਖਾਉਣੇ ਆ ਤੁਹਾਨੂੰ, ਕਰਾਉਣੇ ਆ ਗੱਲਬਾਤ ਵੀ ਕਿਆ। ਹੋਰ ਵੱਡੀ ਧੂਈ ਲਾਤੀ ਅੱਜ। ਇਹਨੂੰ ਧੂਈ ਨਹੀਂ, ਇਹਨੂੰ ਧੂੰਆਂ ਹੀ ਕਿਹਾ ਜਾ ਸਕਦਾ ਇਹਨੂੰ। ਇਹ ਤਾਂਹੀਓ ਰੱਖਿਆ ਸੀ ਵੀ ਜਦੇ ਬਾਈ ਠੰਡ ਪਊਗੀ ਉਦੇ ਲਾਈ ਜਾਊਗੀ। ਅੱਧੀ ਮਚਾਉਣੀ ਸੀ ਅੱਜ, ਹੌਲੀ ਹੌਲੀ ਮਚਾਉਣੀ ਸੀ। ਅੱਧੀ ਕਰ ਲੈਂਦੇ ਫਿਰ। ਹਾਂ ਆ ਬਾਈ, ਧੂਈ ਦੀ ਹੋ ਚੁੱਕੀ ਆ ਸ਼ੁਰੂਆਤ ਸਾਡੇ, ਪੂਰਾ ਵੱਡਾ ਧੂੰਆਂ ਹੀ ਆ ਕੰਮ। ਹੈਂ? ਕੀ? ਹਾਂ, ਆਹ ਦੇਖੋ, ਧੂਈ ਤਾਂ ਦੇਖੀ ਹੋਊ, ਧੂਈ ਆ, ਧੂੰਆਂ ਨਹੀਂ ਦੇਖਿਆ ਹੋਣਾ ਕਿਸੇ ਨੇ ਬਾਈ। ਦੇਖੋ, ਆਹ ਤਾਂ ਧੂੰਆਂ ਹੀ ਆ, ਵੱਡਾ ਕੰਮ ਹੀ ਹੈ। ਪਹਿਲਾਂ ਸਾਡੀ ਸਲਾਹ ਸੀ ਵੀ ਹੌਲੀ ਹੌਲੀ ਮਚਾਵਾਂ, ਫਿਰ ਅਸੀਂ ਆਖਿਆ ਇਕੱਠੇ ਮਚਾ ਦੇਣਾ, ਸਾਡੇ ਕੋਲੇ ਹੋਰ ਬਹੁਤ ਅਸਲਾ ਬਰੂਦ ਪਿਆ ਹੈ। ਅਸਲਾ ਬਰੂਦ ਸਾਡੇ ਕੋਲੇ ਵਾਧੂ ਪਿਆ ਬਾਈ, ਤਾਂ ਐਡੇ ਢੇਰ ਨੂੰ ਲਾਤੀ, ਨਹੀਂ ਅਗਲਾ ਕਹੂ ਹੌਲੀ ਹੌਲੀ ਮਚਾ ਲੈਂਦੇ। ਬਹੁਤ ਸਾਡੇ ਕੋਲੇ ਪਿਆ ਮਸਾਲਾ ਧੂਈ ਦਾ। ਅੱਜ ਲਾਈ ਆ ਪਹਿਲੇ ਦਿਨ ਯਾਰ, ਅੱਗੇ ਨਹੀਂ ਲਾਈ, ਉਹ ਤਾਂ ਪਿਛਲੀਆਂ ਹੀ ਦੇਖੀ ਗਏ ਨੇ ਲੋਕ, ਜਿਹੜੇ ਕਹਿੰਦੇ ਸੀ ਧੂਈ ਲਾਤੀ, ਧੂਈ ਲਾਤੀ। ਅੱਜ ਕਰੀ ਆ ਬਾਈ 2 ਪੋਹ ਨੂੰ, ਸਾਡੀ ਪਹਿਲੀ ਧੂਈ ਹੋ ਗਈ ਮਿੱਤਰੋ। ਅੱਜ ਫਿਰ ਕਰਮਨ ਨੂੰ ਵੀ ਸਕੂਲ ਅਸੀਂ ਪੈਦਲ ਹੀ ਛੱਡ ਕੇ ਆਵਾਂਗੇ, ਅੱਗੇ ਤਾਂ ਜਾਂਦੇ ਹੁੰਦੇ ਮੋਟਰਸਾਈਕਲ ਤੇ। ਅੱਜ ਫਿਰ ਧੁੰਦ ਜ਼ਿਆਦੇ, ਨਾਲੇ ਅਸੀਂ ਗੱਲਾਂ ਬਾਤਾਂ ਕਰਦੇ ਜਾਵਾਂਗੇ ਨਾਲੇ ਹੌਲੀ ਹੌਲੀ। ਕਿਉਂ ਵੀ ਠੀਕ ਹੈ? ਦੇਖ, ਦੀਂਹਦਾ ਇੱਥੇ ਉਹ ਤੱਕ।
ਨਾ, ਬਾਹਲੀ ਧੁੰਦ ਆ।
ਹੈਂ?
ਬਾਹਲੀ ਧੁੰਦ।
ਬਾਹਲੀ ਧੁੰਦ ਆ ਮਿੱਤਰੋ, ਕਰਮਨ ਵੀ ਮੰਨ ਗਿਆ। ਕਰਮਨ ਨਹੀਂ ਮੰਨਦਾ ਨਹੀਂ ਹੁੰਦਾ ਛੇਤੀ ਛੇਤੀ, ਕਿਉਂਕਿ ਬੱਚੇ ਘੱਟ ਹੀ ਨੇ, ਬੱਚੇ ਹਰੇਕ ਦੀ ਘੱਟ ਮੰਨਦੇ ਹੁੰਦੇ ਨੇ। ਭੱਜ ਭੱਜ ਗਿਆ, ਦੇਖਣੋਂ ਹਟ ਜੂਗਾ। ਗਿਆ, ਗਿਆ।
ਆਈਂ ਆ ਮਿੱਤਰੋ, ਆਪਣਾ ਸਾਰਾ ਦਿਨ ਆਈਂ ਲੰਘ ਜਾਂਦਾ, ਜਵਾਕਾਂ ਨਾਲ ਖੇਡਦੇ, ਚੌੜ ਕਰਦੇ, ਕਿਆ ਬਾਤਾਂ ਹੀ ਆ।
ਸ਼ੱਕੋ ਵੀ, ਹਾਲੇ ਵੀ ਦੀਂਹਦਾ ਥੋੜਾ ਥੋੜਾ। ਹਾਲੇ ਦੀਂਹਦਾਗਾ, ਹਾਲੇ ਦੀਂਹਦਾ ਸੀ, ਹਾਲੇ ਦੀਂਹਦਾ ਸੀ ਬਿਟੂਆ। ਆਇਆ ਬਾਈ, ਭੱਜ ਕੇ ਜੇ ਠੰਡ ਜੀ ਵੀ ਲੱਗ।
ਤੂੰ ਆਰ ਪਾਰ ਨਹੀਂ
ਹਾਂ ਹਾਂ ਵੀ ਹੁਣ ਚੱਲੇ ਆ ਫਿਰ ਬਾਈ, ਗਾਜਰਾਂ ਗੁਜਰਾਂ ਜਿਹੀਆਂ ਲੈਣ ਅਰਜਨ ਦੀ ਦੁਕਾਨ ਤੋਂ। ਹਲਵਾਈ ਨੇ ਆਉਣਾ ਨਾ ਫਿਰ।
ਫਿਰ ਆਪਾਂ ਗਏ ਸੀ ਅਰਜਨ ਦੀ ਦੁਕਾਨ ਤੇ, ਅਰਜਨ ਨੂੰ ਕਿਹਾ ਸੀ ਗਾਜਰਾਂ ਨੂੰ।
ਫੁੱਲ ਹੀ ਧੁੰਦ ਆ ਮਿੱਤਰੋ ਅੱਜ, ਜਮਾ ਨਹੀਂ ਦਿਖਦਾ, ਜਮਾ ਸਲੋ ਸਲੋ, ਬਹੁਤ ਔਖਾ ਬਾਈਪਾਸ ਪਾਰ ਗਿਆ। ਸਾਈਜ਼ ਦੇਖੋ ਮਿੱਤਰੋ ਗਾਜਰਾਂ ਦਾ। ਦਿਖਾ ਦਿਆਂ ਵੀ ਦੇਖੋ ਗਾਜਰਾਂ, ਸਾਈਜ਼ ਦੇਖੋ ਬਾਈ। ਗਾਜਰ ਪਾਕ ਕੱਢਦਾ ਵੀ ਪਾਵਾਂਗੇ, ਦਿਖਾਵਾਂਗੇ ਸਾਰਾ ਪੂਰੀ ਗੱਲ ਬਣਾ ਕੇ।
ਇੱਥੇ ਮਿੱਤਰੋ ਜਾਣਕਾਰੀ ਦਿੰਦੇ ਆ ਤੁਹਾਨੂੰ ਵੀ ਹਲਵਾਈ ਪਹੁੰਚ ਚੁੱਕੇ ਨੇ ਤੇ ਅੱਜ ਆਪਣੇ ਚੱਲਿਆ ਕੜਾਹੀ ਦਾ ਕੰਮ ਤੇ ਤਿਆਰ ਕਰ ਰਿਹਾ ਗਜਰੇਲਾ। ਗਾਜਰਾਂ ਤੋਂ ਲਾ ਲਿਆ ਹਿਸਾਬ ਤੁਸੀਂ। ਆਹ ਦੇਖੋ ਬਈ, ਆਹ ਮਸ਼ੀਨ ਦੇ ਕੰਮ ਨੇ ਸਾਰੇ, ਇਹ ਕਰਦੀ ਆ ਗਜਰੇਲਾ ਤਿਆਰ। ਤੇ ਆਹ ਹਲਵਾਈ ਵੀਰ ਖਾਨ, ਗਜਰੇਲਾ ਕਰੋ ਚੈੱਕ। ਫੇਰ ਆ ਗਿਆ ਸੀ ਆਪਾਂ ਨੂੰ ਬੱਬੂ ਦੋਧੀ ਦਾ ਫੋਨ, ਉਹ ਕਹਿੰਦਾ ਆ ਜਾਓ।
ਹਾਂਜੀ ਬੱਬੂ ਜੀ, ਆਹ ਗੱਡੀ ਲੈਤੀ ਐ। ਖੋਆ ਆ ਗਿਆ ਮਿੱਤਰੋ ਬੱਬੂ ਤੋਂ ਫਿਰ, ਹਰੀਗੜ੍ਹ ਵਾਲੇ ਤੋਂ। ਆ ਜਾ, ਤੇਰੀ ਪ੍ਰਮੋਸ਼ਨ ਕਰੀਏ ਓਏ। ਆ ਤੇਰੀ ਗੱਡੀ ਵੀ ਦਿਖਾਈਏ ਦਰਸ਼ਕਾਂ ਨੂੰ। ਉਹਨੂੰ ਕਹਿ, ਹੈਂ? ਆ ਜਾ, ਆ ਜਾ ਕਹਿ, ਨਾ ਤੇਰੀ ਗੱਡੀ ਦਿਖਾਉਣੇ ਆ, ਨਾ ਤੇਰੀ। ਆ ਜਾ, ਆ ਜਾ ਬੱਬੂ, ਦੇ ਜਾਣਕਾਰੀ ਯਾਰ ਸਾਨੂੰ ਮਾੜੀ ਜੀ। ਹਾਏ ਹਾਏ ਓਏ, ਜੱਚਦਾ ਪੂਰਾ ਦਾੜ੍ਹੀ, ਦਰਸ਼ਨ ਹੀ ਬਹੁਤ ਤੇਰੇ ਮਹਿੰਗੇ ਹੋ ਗਏ, ਹੁਣ ਆਏ ਨਹੀਂ ਤੂੰ। ਆਹ ਗੱਡੀ ਲੈਤੀ ਹੈ ਭਾਈ? ਆਹ ਲੈ ਵਧਾਈਆਂ ਪਹਿਲਾਂ ਤਾਂ ਗੱਡੀ ਦੀਆਂ ਮਿੱਤਰੋ, ਆਹ ਲੈਤੀ ਸੀ ਨੇ ਹੋਂਡਾ ਸਿਟੀ, ਕਿਆ ਬਾਤ ਆ ਯਾਰ। ਆ ਫਿਰ ਖੋਆ ਇੱਕ ਨੰਬਰ ਆ ਬਾਈ। ਕਿਸੇ ਨੇ ਖੋਆ ਵਿਆਹ ਸ਼ਾਦੀ ਲਈ ਕੋਈ ਖੋਆ ਚਾਹੀਦਾ ਹੋਵੇ, ਪਨੀਰ ਚਾਹੀਦਾ ਹੋਵੇ ਤਾਂ ਬੱਬੂ ਨਾਲ ਸੰਪਰਕ ਕਰੋ। ਬੱਬੂ, ਨੰਬਰ ਵੀ ਬੋਲ ਦੇ ਤੇਰਾ ਕਈ ਵਾਰੀ।
62809 38300।
62809।
38338।
38338। ਮਿੱਤਰੋ, ਆਪਾਂ ਸਕਰੀਨ ਤੇ ਵੀ ਚਲਾਵਾਂਗੇ। ਵੀਰ ਦਾ ਪਿੰਡ ਆ ਹਰੀਗੜ੍ਹ। ਇੱਕ ਨੰਬਰ ਦੁੱਧ ਕੁਆਲਿਟੀ ਹੈ।
ਪੂਰੀ ਓਕੇ ਰਿਪੋਰਟ, ਜਮਾ ਪਿਓਰ ਦੀ ਗਾਰੰਟੀ।
ਜਮਾ ਜਮਾ।
ਆਏ ਬਈ, ਇਹ ਬੰਦਾ ਪੂਰਾ ਓਕੇ ਕੋਡਾ ਯਾਰ, ਰੂਪ ਵੀ ਬਦਲਦਾ ਇਹਨੇ ਥੋੜਾ ਜਿਹਾ। ਅੱਜ ਦਰਸ਼ਨ ਵੀ ਆਪਾਂ ਨੂੰ ਟਾਈਮ ਬਾਅਦ ਦਿੱਤੇ ਨੇ ਹੈ। ਹੋਰ ਸੁਣਾ ਬੱਬੂ ਫਿਰ?
ਵਧੀਆ ਵੀਰੇ, ਵਧੀਆ।
ਲੋਟ ਆ ਕੰਮ? ਬਲੌਗ ਦੇਖਦਾ ਨਾ ਆਪਣੇ ਹੁੰਦੇ ਨੇ ਇੱਕ ਨੰਬਰ।
ਜਮਾ।
ਤੁਹਾਡੇ ਹਰੀਗੜ੍ਹ ਦੇ ਬਹੁਤ ਪਸੰਦ ਕਰਦੇ ਨੇ। ਹੋਰ ਸੁਣਾਓ?
ਸਾਡਾ ਸੁੱਖੀ ਵੀ ਚੱਲਦਾ ਨਾਲ।
ਹਾਂ, ਤੁਹਾਡਾ ਸੁੱਕੀ ਪੈਦਾਵਾਰ ਵਾਲਾ ਓਕੇ ਰਿਪੋਰਟ ਆ ਮਿੱਤਰੋ। ਬੱਬੂ ਫਿਰ ਖੋਆ ਕਿਵੇਂ, ਮਤਲਬ ਕਿ ਰਾਤ ਮਸ਼ੀਨ ਵਾਲਾ ਕਿਵੇਂ ਬਈ ਦੁੱਧ ਭੇਜ ਦੇਣਾ ਤੂੰ?
ਮਸ਼ੀਨ ਨਾਲ। ਨਾ, ਦੁੱਧ ਚ ਪਾ ਦਿੰਦੇ ਜਾ ਕੇ।
ਅੱਛਾ, ਮਤਲਬ ਕਿ ਜਿਹੜਾ ਹੋਆ ਖੋਆ ਹੁਣ ਆਪਾਂ ਨੂੰ ਦਿੱਤਾ, ਇਹ ਕੱਲ ਭੇਜਤਾ ਸੀ ਦੁੱਧ, ਹੱਥ ਨੇ ਭੇਜਤਾ ਸੀ ਤੇ ਉਹ ਕਢਾ ਕੇ
ਹੂੰ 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 ਹਾਂ, ਬਸ ਤੜਕੇ ਉਹਨਾਂ ਨੇ ਰਾਤ ਕੱਢ ਕੇ ਫਰਿੱਜ ਲਾ ਲਿਆ।
ਅੱਛਾ, ਮਸ਼ੀਨ ਨਾਲ ਕਢਾਉਣਾ। ਕਿੱਥੋਂ ਆ ਫਿਰ ਆਪਾਂ ਜਿਹਤੋਂ ਕਢਾਉਣਾ? ਕੋਲ ਚਾਚਾ ਹਰੀਗੜ੍ਹ ਤੋਂ ਹੀ।
ਚਾਚਾ ਹੀ ਆ ਮੇਰਾ। ਹਰੀਗੜ੍ਹ।
ਅੱਛਾ ਬਾਈ, ਆਏ ਆ ਯਾਰ, ਮਤਲਬ ਕਿ ਦੁੱਧ ਇਹਨੇ ਰਾਤ ਭੇਜਤਾ ਸੀ, ਠੀਕ ਆ, ਉਹਦਾ ਕੱਢ ਕੇ ਖੋਆ ਜਮਾ ਤਾਜ਼ਾ ਯਾਰ, ਉਹੀ ਪਹੁੰਚ ਕਰਦਾ ਬੰਦਿਆਂ ਕੋਲੇ। ਠੀਕ ਆ, ਫਿਰ ਪਤਾ ਲੱਗਿਆ ਅਗਲੇ ਨੂੰ, ਨਹੀਂ ਅਗਲਾ ਕਹਿੰਦਾ ਵੀ ਖੋਆ ਕਿੱਥੋਂ ਲਿਆ ਕੇ ਹੁੰਦਾ ਨਹੀਂ ਦੇਈ ਜਾਂਦੇ। ਵੀ ਆਪਦਾ ਆਪਦੇ ਕੋਲੋਂ ਦੁੱਧ ਦਾ ਕੰਮ ਤਾਂ ਇਹ ਕਰਦਾ ਮਿੱਤਰੋ ਦੁੱਧ। ਫਿਰ ਇਹਦੇ ਚਾਚੇ ਦੀ ਵੀ ਮਸ਼ੀਨ ਹੈ ਜਿਹਦੇ ਕੱਢਦਾ ਬਸ ਠੀਕ ਆ, ਉਹਨਾਂ ਨੂੰ ਕਢਾਈ ਕਢੂਈ ਦੇ ਦਿੰਦਾ ਹੋਵੇਗਾ ਬਾ, ਉਹਨੂੰ ਕਢਾਈ ਦੇ ਕੇ।
ਹਾਂ ਹਾਂ ਹਾਂ, ਆਡੇ ਉਧਰ ਉਧਰ ਹੀ ਚੱਲੀ ਜਾਂਦਾ ਲਿੰਕ।
ਹਾਂ, ਉਵੇਂ ਉਹ ਜੀ ਬੰਦਾ ਜਿਹੜੇ ਕੰਮ 'ਚ ਪੈ ਜਾਂਦਾ ਯਾਰ।
ਨਾ, ਇਹ ਗੋਬਿੰਦਪੁਰੇ ਕੋਠਾ
ਆਏ ਆ ਵੀਰੇ ਕਹਾਣੀ, ਠੀਕ ਆ। ਦਿਓ ਯਾਰ ਵੀਰ ਨੂੰ ਜਿਹੜੀ ਗੱਲ ਆ, ਕਿਸੇ ਦਾ ਹੁੰਦਾ ਆਰਡਰ, ਕੋਈ ਵਿਆਹ ਸ਼ਾਦੀ ਦਾ ਕੋਈ ਪ੍ਰੋਗਰਾਮ ਕਿਹਾ ਜਾਂ ਵੀ ਹੁੰਦਾ, ਪਨੀਰ ਵੀ ਸਾਰਾ ਕੁਝ ਹੀ, ਜਿੰਨੇ ਵੀ ਦੁੱਧ ਦੇ ਪ੍ਰੋਡਕਟ ਨੇ ਸਾਰਿਆਂ ਦੀ ਸਪਲਾਈ ਮਿੱਤਰੋ ਹੋ ਜੂਗੀ, ਪਹੁੰਚ ਹੋ ਜੂਗੀ।
ਹੂੰ।
ਓਕੇ ਜੀ।
ਫਿਰ ਤੁਹਾਨੂੰ ਪਤਾ ਹੀ ਆ ਮਿੱਤਰੋ ਵੀ ਖੋਆ ਆਉਣ ਦੀ ਦੇਰ ਸੀ, ਚੱਲ ਪਿਆ ਸੀ ਕੰਮ ਪੂਰਾ ਹਾਈ ਲੈਵਲ 'ਤੇ। ਆਹ ਦੇਖੋ ਗਜਰੇਲਾ ਪਹਿਲਾਂ ਤਾਂ ਦੇਖੋ ਯਾਰ, ਆਹ ਇੱਧਰ ਫਿਰ ਖੰਡ ਦਾ ਵੀ ਲੱਗ ਗਏ ਸੀ ਮਿਣਤੀ ਜੀ ਕਰਨ, ਅਤੇ ਇੱਧਰ ਫਿਰ ਗਾਜਰਾਂ ਜਿਹੀਆਂ ਮਾਰੀ ਜਾਂਦੇ ਸੀ, ਅਤੇ ਉੱਧਰ ਮਿੱਤਰੋ ਫਿਰ ਖੋਆ ਖਾਨ ਸਾਹਿਬ ਕਰ ਰਹੇ ਸੀ ਇਹਨੂੰ ਗਰਮ। ਬਸ ਫਿਰ ਹੁਣ ਤਾਂ ਇਹਦੀ ਆ ਬਈ ਚੱਲੂਗਾ ਕੰਮ ਸਾਡਾ ਪੂਰਾ ਮਾਰੋ ਮਾਰ ਗਜਰੇਲੇ ਦਾ।
ਚੱਕੋ ਵੀ ਮਿੱਤਰੋ, ਟੋਕੇ ਦਾ ਵੀ ਕੰਮ ਚੱਲ ਰਿਹਾ ਮਾਰੋ ਮਾਰ। ਇੱਕ ਪਾਸੇ ਇੱਧਰ ਕੜਾਹੀ ਦਾ ਵੀ ਪੂਰਾ ਚੱਲ ਰਿਹਾ, ਗਜਰੇਲਾ ਨਿਕਲ ਹੀ ਗਿਆ। ਬਸ ਹੁਣ ਟੇਸਟ ਕਰਾ ਦਿਆਂਗੇ ਥੋੜੇ ਟਾਈਮ ਤੱਕ ਤੁਹਾਨੂੰ ਮੋਟੂ ਜੀ, ਦੱਸ ਦਿਆਂਗੇ ਵੀ ਕਿਵੇਂ ਆ।
ਮੈਂ ਪਕੌੜੇ ਚਾਹ ਨਾਲ ਬਣਾ ਲਾਂਗੇ ਨਾ ਖਾ ਕੇ ਪਕੌੜੇ ਬਣਾ ਕੇ ਚਾਹ ਨਾਲ।
ਹਾਂ, ਪਕੌੜੇ ਕਹਿ ਦਿਆਂਗੇ ਹਲਵਾਈ ਨੂੰ ਜੇ ਬਣਾਊਗਾ।
ਇੰਨੇ ਫਿਰ ਸਰਪੰਚ ਸਾਹਿਬ ਦਾ ਫੋਨ ਆ ਗਿਆ ਸੀ।
ਸਰਪੰਚ ਸਾਹਿਬ ਮੰਗਾ ਜੀ, ਸਤਿ ਸ੍ਰੀ ਅਕਾਲ।
ਵਧੀਆ ਠੀਕ ਹੈ ਵੀਰੇ, ਕੀ ਹਾਲ ਨੇ?
ਸਤਿ ਸ੍ਰੀ
ਇਹ ਸਾਫ਼ ਹੋ ਜਾਊਗਾ।
ਹਾਂ, ਆਏ ਨੇ ਸੀਸੇ।
ਆਹ ਤਾਂ ਬਹੁਤ ਵਧੀਆ, ਬਹੁਤ ਵਧੀਆ ਕੰਮ ਹੈ ਇਹ ਸਰਪੰਚ ਦਾ, ਬਹੁਤ ਵਧੀਆ ਕੰਮ ਹੈਗਾ।
ਬਹੁਤ ਵਧੀਆ ਲਾਈਨਾਂ ਜਾਣਕਾਰੀ ਸਰਪੰਚ।
ਨਹੀਂ, ਜਾਣਕਾਰੀ ਵਧੀਆ, ਸਰਪੰਚ ਨੇ ਕੰਮ ਕੀਤਾ ਇਹ।
ਇਹ ਲਹੂਗਾ ਹੈ
ਆਊਗਾ ਵਿੱਚੋਂ ਦੇਖ ਵੀਰੇ, ਲਾਉਣਾ ਪਊਗਾ।
ਬਹੁਤ ਵਧੀਆ ਕੰਮ ਕਰਦਾ ਬਾਈ ਇਹ।
ਆ, ਉੱਤੋਂ ਲਹੂਗਾ, ਥੱਲੋਂ ਨਿਕਲੂਗਾ ਯਾਰ।
ਹਾਂ, ਨਿਕਲੂਗਾ ਵੀਰੇ, ਇਹ ਨਿਕਲੂਗਾ ਸਾਫ, ਉੱਤੋਂ ਲਹੂਗਾ ਇਹ। ਹਾਂ, ਇਹ ਬਾਅਦ ਚ ਲਹੂਗਾ ਜਗਸੀਰ।
ਰਾਣੇ ਆ ਬੋਲੇ ਥੱਲੋਂ ਐ ਚਮਕਦਾ ਨਿਕਲੂ ਮਿੱਤਰੋ, ਆ ਉੱਤੋਂ ਲੈ ਕੇ।
ਨਹੀਂ, ਤੇਰਾ ਬਹੁਤ ਵਧੀਆ ਕੰਮ ਆ ਯਾਰ। ਨਹੀਂ, ਤੇਰਾ ਓਕੇ ਕੰਮ ਆ।
ਕਿਤੇ ਸੀਸਾ ਹੀ ਨਹੀਂ ਹੈਗਾ ਇਹ। ਅੱਡ ਲੱਗੂ।
ਫੇਰ ਤਾਂ ਕੀ ਲਾਇਦਾ ਮੈਂ ਇਹਦਾ ਜੇ ਜੇ ਕੋਈ ਦਿਸੇ ਹੀ ਨਹੀਂ।
ਆ ਉੱਤੋਂ ਹੀ ਗਾਣਾ ਲੱਗਦਾ ਨਾ। ਇੱਕ
ਇੱਥੇ ਹੈ।
ਇਹਨੂੰ ਮੈਂ ਜਗਸੀਰ ਨੂੰ ਕਿਹਾ ਉਪਰਾਲਾ ਕਰ ਬਾਈ, ਹੋਰ ਤਾਂ ਕਿਤੇ ਕੋਈ ਬਥੇਰਾ ਚੱਲੀ ਜਾਂਦਾ ਨੇ, ਇੰਨਾ ਕੁ ਕਰਕੇ ਮੈਂ ਹੋਰ ਲੈਣ
ਨਾ ਨਾ, ਬਹੁਤ ਵਧੀਆ ਗੱਲ ਆ ਯਾਰ, ਬਹੁਤ ਵਧੀਆ। ਹਾਦਸੇ ਤੋਂ ਹਾਦਸੇ ਤੋਂ ਮਗਰੋਂ ਤਾਂ ਕਰਿਆ ਕਰਿਆ ਯਾਰ, ਗੱਲ ਤਾਂ ਪਹਿਲਾਂ ਗੌਰ ਦੀ ਹੁੰਦੀ ਆ ਸਰਪੰਚ, ਜਿਹੜੀ ਚੀਜ਼ ਪਹਿਲਾਂ ਗੌਰ।
ਸਾਈਡ ਸੂਟ ਦਾ ਪਤਾ
ਬਾਈ ਵਧੀਆ।
ਹਾਂ, ਕਿੰਨੇ ਆ ਗਏ ਇਹ ਸੀਸੇ?
ਆਪਾਂ ਲੈ ਕੇ ਆਏ ਬਾਈ, ਆਨਲਾਈਨ ਮੰਗਾਏ ਨੇਗੇ, ਚਾਰ ਸ਼ੀਸ਼ੇ ਮੰਗਾਏ ਨੇ।
ਚਾਰ?
ਪੰਜ, ਇੱਕ ਸ਼ੀਸ਼ਾ ਕੱਲ ਕੋਲ ਨੂੰ।
ਵਧੀਆ ਲੱਗਿਆ, ਆਪਾਂ
ਅੱਛਾ, ਅੱਛਾ।
ਜੇ ਲੱਗੇ ਆਪਾਂ ਹੋਰ ਮੰਗਾ ਲਾਂਗੇ ਆਨਲਾਈਨ।
ਨਾ ਨਾ। ਅੱਛਾ, ਅੱਛਾ।
ਵਧੀਆ ਸਿਸਟਮ ਲੱਗਿਆ, ਲਾ ਕੇ ਦੇਖਦੇ ਆ।
ਨਾ ਨਾ, ਵਧੀਆ ਯਾਰ, ਕਰੂ ਇਹਦਾ ਪੂਰੀ ਸਿਸਟਮ ਦਾ ਵਧੀਆ ਹੀ ਹੈ ਇਹ ਸਰਪੰਚ। ਸੀਸਾ ਦੇ ਕੇ ਆਇਆ ਜਾਣਾ ਉੱਤੇ ਗੱਗੂ ਦਾ ਗਾਣਾ। ਇਹ ਐ ਨਹੀਂ, ਇਹ ਸੀਸਾ ਨਹੀਂ ਹੈਗਾ ਮਿੱਤਰੋ, ਇਹ ਕੋਈ ਪਲਾਸਟਿਕ ਦੇ ਕੋਈ ਚੀਜ਼ ਹੀ ਅੱਟ ਤਰ੍ਹਾਂ ਦੀ ਹੈ ਵੀ ਪਾਣਾ ਰੰਗ ਫੁੱਟਣ ਦਾ ਵੀ ਨਹੀਂ ਖਤਰਾ ਹੈਗਾ ਇਹਨੂੰ, ਐਂ ਵੀ ਨਹੀਂ ਹੈਗਾ ਵੀ ਫੁੱਟ ਜੂ ਜਾਂ ਐ ਨਹੀਂ, ਐ ਨਹੀਂ। ਹੋਰ ਜੀ ਮੈਂਬਰ ਸਾਹਿਬ?
ਵਧੀਆ ਜੀ, ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਯਾਰ, ਅੱਛਾ ਵਰਕ ਕਰ ਰਹੇ ਹੋ, ਅੱਛਾ ਕੰਮ ਕਰ ਰਹੇ ਹੋ। ਆਏ ਆ ਸਾਡਾ ਪੂਰਾ ਚੱਲਦਾ ਕੰਮ ਵੀਰੇ, ਸੀਸੇ ਜੜੇ ਜਾ ਰਹੇ ਨੇ। ਉਧਰ ਮੰਨਾ ਜੀ ਪੂਰੀ ਸੇਵਾ ਕਰਦੇ ਨੇ ਸਾਡੇ ਭੋਲੇ ਚਾਚਾ ਜੀ। ਹਾਂਜੀ।
ਇਹ ਖੰਭੇ ਤੇ ਨਹੀਂ ਆਉਂਦਾ, ਇਹ ਤਾਂ ਖੰਭੇ ਮੋਟੇ ਨੇ। ਉਹ ਖੰਭੇ ਵਾਲਾ ਤਾਂ।
ਆਈ ਆ ਖੰਭੇ ਤੇ ਨਹੀਂ ਆਊ।
ਇਹ ਤੇ ਦੇਖਤੇ ਜੀ ਖੰਭਾ ਕਿੱਡਾ ਹੈ।
ਮੋਟਾ ਵਾਲਾ ਹੈ।
ਸਰਪੰਚ ਆ ਨਹੀਂ ਰਿਹਾ ਖੰਭੇ ਤੇ, ਚੀਨੇ ਆਈ ਮਾੜਾ ਜਾ, ਚੀਨੇ ਦੱਸ ਨਾ ਰਾਏ ਕੋਈ ਯਾਰ।
ਇਹ ਦੱਸ ਬਾਈ ਸਰਪੰਚ
ਮੈਂਬਰ ਸਾਹਿਬ
ਇਹ ਤੇ ਨਹੀਂ ਆਉਂਦਾ, ਛੋਟੇ ਵਾਲਾ ਤਾਂ।
ਮੋਟਾ ਵਾਲਾ ਜਿਆਦਾ ਜਲਦੀ ਆਪਣੇ ਰੋਡ ਤੇ ਬਾਈ, ਆਪਣੇ ਰੋਡ ਤੇ ਟਾਈਪ ਦੇ ਨਾਲ ਤੇ ਨਾ ਆਪਾਂ
ਨਹੀਂ, ਬਹੁਤ ਵਧੀਆ ਕੰਮ ਕਰ ਰਿਹਾ ਸਰਪੰਚ।
ਆਹ ਸਾਈਜ਼ ਯਾਰ ਵੱਡਾ ਆ ਗਿਆ,
ਸ਼ੀਸ਼ੇ ਲਾ ਰਹੇ ਆਂਗੇ, ਤੈਨੂੰ ਆ ਦੇਖਦਾ ਪਤਾ ਲੱਗ ਜੂਗਾ।
ਨਹੀਂ, ਵਧੀਆ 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 ਕੰਮ ਕਰਦਾ ਬਾਈ
ਦੇਖੀ ਜਿਆਦਾ ਨਾਟ ਨੋਟ ਵੱਡੇ ਪੈਣਗੇ।
ਵੀਰੇ ਗੱਲ ਸੁਣ, ਖੰਭਾ ਵੱਡਾ ਇਹ
ਵਿੱਚ ਰਲ ਕੇ ਬਹੁਤ ਵਧੀਆ ਸੇਵਾ ਗਈ
ਖੰਭਾ ਵੱਡਾ ਇਹ,
ਇਹ ਆਪਣੇ ਛੋਟੇ ਖੰਭੇ ਦਾ ਨਾਪ ਲੈਤਾ ਸੀਗਾ।
ਇਹ। ਹਾਂ, ਖੜ ਜਾਓ ਇੱਕ ਮਿੰਟ, ਇੱਕ ਮਿੰਟ ਲਿਆ ਰੇ, ਛੱਡ ਛੱਡ।
ਅਸੀਂ ਨੇ ਖੰਭੇ ਛੋਟੀ ਜਗ੍ਹਾ
ਇਹ ਤੇ ਤਾਂ ਕੋਈ ਭੰਨ ਦੂ,
ਨਹੀਂ ਨਹੀਂ ਨਹੀਂ, ਇਹ ਤੇ ਨਹੀਂ ਬਾਈ, ਨਾ
ਛੋਟੇ ਖੰਭੇ ਦਾ ਨਾਪ ਲੈਤਾ ਸੀ ਬਾਈ,
ਕੋਈ ਤੇ ਤਾਂ ਭੰਨ ਦੂ ਕੋਈ।
ਨਾ, ਸੁਣ ਤਾਂ ਲਓ ਜੀ,
ਉਹਦਾ ਨਾਪ ਲੈਤਾ ਹੈਗਾ।
ਇਹ ਤਾਂ ਕੋਈ ਉਹਦੀ ਭੰਨ ਦੂ।
ਸੁਣ ਤਾਂ ਲਓ, ਤਾਂ ਬਾਈ।
ਉਹਦਾ
ਕਿਵੇਂ? ਇਹ ਤੇ ਤਾਂ ਕੋਈ ਉਹਦੀ ਭੰਨ ਦੂ, ਉਹ ਤਾਂ ਉੱਚਾ ਲੱਗੂ ਮਾੜਾ।
ਵੀਰੇ ਨਹੀਂ ਲਾਣੇ
ਨਾਪ ਛੋਟਾ ਮਿੱਤਰੋ ਖੰਭੇ ਦਾ। ਹੁਣ ਦੇਖਦੇ ਆ ਇਹਦਾ ਵੀ ਕੋਈ ਹੱਲ ਹੋਊਗਾ।
ਅੱਛਾ ਜੀ, ਆਪਾਂ
ਉਹ ਜਿਹੜਾ ਪਤਲੇ ਖੰਭੇ ਦਾ ਗਾ
ਦੋਨਾਂ ਦੇ ਨਾਪ ਨੇ।
ਟੋਟਾ ਲਿਆਵਾਂਗੇ, ਟੋਟਾ ਪਿਆ।
ਹੈਂ?
ਓਏ ਉਹ ਤੇ ਲਾ ਕੇ ਦੇਖੀ, ਦੀਂਦਾ ਇੱਧਰ ਓਏ।
ਦੋਨਾਂ ਉਹ ਖੰਭੇ ਦੇ ਨਾਪ ਨੇ।
ਇਹ ਸਰਪੰਚ ਸਾਹਿਬ ਟੋਟੇ ਆਪਣੇ ਉੱਥੇ ਪਏ ਨੇ ਦੋ ਤਿੰਨ ਛੋਟੇ, ਉਹ ਕੱਢ ਦਿਆਂਗੇ ਇੱਥੇ।
ਹੱਲ ਹਰੇਕ ਚੀਜ਼ ਦਾ ਹੁੰਦਾ, ਹੱਲ ਹਰੇਕ ਚੀਜ਼ ਦਾ ਹੁੰਦਾ ਮਿੱਤਰੋ। ਉਹ ਖੰਭੇ ਦਾ ਥੋੜਾ ਜਿਹਾ ਸਾਈਜ਼ ਵੱਡਾ ਸੀ, ਹੁਣ ਦੂਜੇ ਤੇ ਦੇਖਦੇ ਆ ਕਰਕੇ। ਇੱਥੇ ਤਾਂ ਆਉਂਦਾ ਸਰਪੰਚ ਸੈੱਟ ਆਉਂਦਾ ਤੇ ਉਹਦੇ ਦਾ ਸੈੱਟ।
ਸੈੱਟ ਹੈਗਾ ਉਹ ਵੱਡੇ ਖੰਭੇ ਨਵੇਂ ਆ ਗਏ ਨਾ ਬਾਈ।
ਉਹ ਨਵੇਂ ਆ ਗਏ ਮਿੱਤਰੋ, ਉਹ ਬਣਾਏ ਦੀ ਖੰਭੇ ਦੇ ਸਾਈਜ਼ ਦਾ ਸਕੰਜਾ ਥੋੜੇ, ਉਹ ਦੂਜੇ ਪੱਟੇ ਸਾਈਜ਼ ਦੇ ਖੰਭੇ ਨੇ। ਇਹ ਸਾਡੇ ਫੈਕਟਰੀ ਨੂੰ ਲੰਘੀ ਆ ਲਾਈਨ ਨਵੀਂ।
ਮੈਂ ਇੱਕ ਡਰਮ ਮਾਰੀ
ਇਹ ਖੰਭਿਆਂ ਦਾ ਸਾਈਜ਼ ਵੀ ਵੱਡਾ, ਤਾਂ ਕਰਕੇ ਵੀਰੇ ਦੇਖਦੇ ਆ ਹੁਣ ਕਿਵੇਂ ਕਹਾਣੀ ਬਣਦੀ।
ਜਗਸੀਰ ਕਾਹਨੂੰ ਮੱਥਾ ਮਾਰਦਾ।
ਤੇਰਾ ਇਹ ਚ ਨਟ ਪਾ ਜਰਾ, ਇਹ ਚ ਨਟ ਪਾ ਕੇ ਪਿੱਛੇ ਤਾਰ ਪਤ ਲਪੇਟਾ ਮਾਰ।
ਹਾਂ, ਸਾਹਿਬ ਨੇ ਸ਼ੀਸ਼ੇ ਲਾਏ ਹੈਗੇ ਤੇ
ਇਹ ਵੀ ਗੱਲ ਸਹੀ ਆ। ਦੇਖੋ ਮਿੱਤਰੋ, ਹੁਣ ਦੇਖਣ ਲੱਗ ਗਈ ਨਾ ਸੜਕ
ਨਹੀਂ, ਵਧੀਆ ਘੈਂਟ ਕੰਮ ਕੀਤਾ ਯਾਰ,
ਆਏ ਆ ਵੀਰੇ। ਬਹੁਤ ਔਖਾ ਸੀ ਯਾਰ, ਸਾਨੂੰ ਬਹੁਤ ਔਖ ਆਉਂਦੀ ਸੀ ਇਹ ਚੀਜ਼ ਦੀ, ਜਦੋਂ ਐ ਸੜਕ ਤੇ ਐ ਚੜ੍ਹਦੇ ਕਈ ਵਾਰੀ ਇਧਰੋਂ ਆਹ ਕੰਧ ਜੀ ਮੂਹਰੇ ਆਉਂਦੀ ਸੀ ਤੇ ਉਧਰੋਂ ਜੇ ਕੋਈ ਗੱਡੀ ਆਉਂਦੀ ਸੀ ਵੀ ਉਹ ਵੀ ਨਹੀਂ ਸੀ ਦਿਖਦੀ, ਜੇ ਉਧਰੋਂ ਇਧਰੋਂ ਮਤਲਬ ਕਿ ਸੜਕ ਕੋਈ ਕ੍ਰਾਸ ਕਰਦੇ ਫੇਰ ਵੀ ਨਹੀਂ ਸੀ ਦਿਖਦਾ।
ਬਹੁਤ ਵਧੀਆ
ਆਹ ਸੀਸਿਆਂ ਦੀ ਜ਼ਰੂਰਤ ਸੀ, ਜ਼ਰੂਰਤ ਸੀ, ਪੂਰੀ ਲੋੜ ਸੀ ਯਾਰ ਇਹਨਾਂ ਦੀ।
ਦੱਸਦੇ ਵੀ ਸਾਡੇ ਵੀ
ਇੱਥੇ ਲਾ ਦਿੱਤਾ ਗਿਆ ਸੀਸਾ ਮਿੱਤਰੋ। ਚਲੋ ਸਰਪੰਚ, ਚਲੋ ਚਲੋ, ਇੱਕ ਹੋਰ ਲਾਉਣੇ ਨੇ ਮਿੱਤਰੋ ਦੋ ਸੀਸੇ।
ਪਾਣੀ ਸਸਤਾ ਬਾਈ।
ਭਰਾ ਬਣ ਕੇ ਗੱਡੀ ਮੈਂ 2 ਮਿੰਟ।
ਚੱਲ ਆ ਗਏ ਯਾਰ ਸਰਪੰਚ।
ਫਿਰ ਸਰਪੰਚ ਕਹਿੰਦਾ ਸੀ ਦੋ ਕੁ ਸੀਸੇ ਸਾਡੇ ਨਾਲ ਵੀ ਲਵਾਇਆ ਉਹ ਸਾਡੇ ਵਾਲੀ ਪਹੀ ਤੇ।
ਇਹ ਤਾਂ ਕਰ ਲੈਣਗੇ, ਮੰਨਿਆ ਚੱਲੀਏ।
ਮਨ ਉਹ ਲਾ ਲੈਣ ਦੇ।
ਫਿਰ ਆਪਾਂ ਵਾਗੇ ਸੀ ਸਰਪੰਚ ਉਹਨਾਂ ਨਾਲ ਤੇ ਗੱਗੂ ਵਰਗਿਆਂ ਨੇ ਲਾਤਾ ਸੀ ਆਪਣੀ ਪਹੀ ਵਾਲਾ ਬਾਈ।
ਚੱਕੋ ਮਿੱਤਰੋ, ਫਿਰ ਦੂਜਾ ਸੀਸਾ ਲਾ ਦਿੱਤਾ ਗਿਆ ਸਰਪੰਚ ਕੀ ਪਹੀ ਤੇ। ਠੀਕ ਆ, ਲਾ ਗਿਆ ਇੱਥੇ ਬਾਲਾ ਵਧੀਆ ਫਿੱਟ ਆਇਆ ਬਾਈ ਸਕੰਜਾ ਜਾ ਉਹ। ਇੱਥੇ ਖੰਭਾ ਪੁਰਾਣਾ ਸੀ ਨਾ, ਤਾਂ ਕਰਕੇ ਬਾਲਾ ਬੱਤ ਆ ਗਿਆ ਮਿੱਤਰੋ, ਬਾਲੇ ਫਿੱਟ ਆ ਗਿਆ, ਜਮਾ ਪੂਰਾ ਬੱਤ ਆ ਗਿਆ।
ਇੱਥੇ ਬਾਈ ਖੰਭਾ ਪੁਰਾਣਾ ਸੀਗਾ।
ਕਿਆ ਬਾਤਾਂ ਹੀ ਨੇ ਜਮਾ, ਉਧਰ ਵੀ ਆਏ ਨੇਗਾ। ਹਾਂ, ਇਹ ਵੀ ਬਹੁਤ ਗਲਤ ਸੀ ਮਿੱਤਰੋ ਹਾਦਸਿਆਂ ਦੀ, ਜੇ ਪਹਿਲਾਂ ਕਹਿ ਕੇ ਹਟਿਆ। ਬਹੁਤ ਸੋਹਣਾ ਕੰਮ ਹੋ ਗਿਆ। ਚੱਕ ਬਾਈ, ਇਹ ਵੀ ਸੇਵਾ ਹੀ ਹੈ ਇੱਕ ਤਰ੍ਹਾਂ ਦੀ, ਕਰ ਲਓ ਮਿੱਤਰੋ
ਬਣ ਗਈ ਗੱਲ ਵੀਰੇ।
ਪੂਰੀ। ਪੁੱਛੀ ਨਾ ਪੁੱਛੀ ਨਾ ਗੱਲ, ਕਿਆ ਬਾਤਾਂ ਹੀ ਹੋ ਗਈਆਂ ਸਰਪੰਚ ਸਾਹਿਬ। ਹੋਰ ਉਧਰ ਉਹਨਾਂ ਨੂੰ ਤਾਂ ਫੜਾਈ ਦਿਓ ਬਸ, ਜਿਹੜੇ ਹੋਰ ਸਰਪੰਚ ਲਵਾਉਣੇ ਨੇ। ਇੱਕ ਜੱਗੂ ਕੀ ਪਈ ਤੇ ਇੱਕ ਕਿੱਥੇ ਕਿੱਥੇ ਲਾਉਣੇ?
ਇੱਕ ਆਪਾਂ ਮੈਂਬਰਦਾਰ ਵੀ ਤੇ ਲਾਈਏ। ਹੁਣ 2 ਮਿੰਟ ਲੱਗਣਗੇ। ਉਹ ਜੱਗੂ ਆਹ ਕੀ ਆਪਣੇ ਬਾਰਨਾਂ ਦੀ ਤੇ ਉਹ ਜੱਗੂ ਆ ਕਹਿੰਦਾ ਮੁੰਡਾ ਆਪਣੀ ਪਾਰਟੀ ਵਧੀਆ ਨੇ ਸਾਰੇ ਪਰਿਵਾਰ।
ਕਿਹੜੇ ਨੰਬਰਦਾਰ ਆ ਜੀ? ਹਾਂ,
ਉਹ ਬੇਦੀ ਦੇ ਸੈਲਰ ਉੱਥੇ ਵੀ ਹਾਦਸਾ ਆਉਣ ਦਾ ਡਰ ਆ ਪ੍ਰਧਾਨ, ਇੱਕ ਰਹਿ ਗਿਆ।
ਬਸ ਉੱਥੇ ਫਿਰ ਇੱਕ ਰਹਿ ਗਿਆ, ਫਿਰ ਉਹ ਦੂਜਾ।
2 ਮਿੰਟ ਲੱਗਣਗੇ। ਹਾਂ ਬਣਾ ਯਾਰ ਮੈਂ ਕਿਹਾ।
ਚੱਲ
ਹੋਰ ਪਹੀਆਂ ਤੇ ਫਿਰ ਖੰਭਾ ਹੈ ਨਹੀਂ ਸੀ ਮਿੱਤਰੋ ਕੋਈ, ਸਾਰੇ ਚੌੜੇ ਖੰਭੇ ਸੀ, ਫਿਰ ਉਹ ਕਹਿੰਦੇ ਬਾਅਦ ਚ ਲਾ ਦਿਆਂਗੇ।
ਸਰਪੰਚ ਸਾਹਿਬ
ਫਿਰ ਬਲੌਗ ਹੋ ਗਿਆ ਸੀ ਮਿੱਤਰੋ ਥੋੜ੍ਹਾ ਜਿਹਾ ਜ਼ਿਆਦਾ ਵੱਡਾ, ਤਾਂ ਕਰਕੇ ਫਿਰ ਆਪਾਂ ਇਹਦੇ ਕਰੇ ਨੇ ਦੋ ਪਾਰਟ ਮਿੱਤਰੋ।
ਚੱਲਿਆ।
ਬਣੇ ਰਹੋ ਅਗਲੇ ਬਲੌਗ 'ਚ।